ਦੋਸਤੋ, Gill Neeli Ravi Dairy Farming forty-seven ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਨੀਲੀ ਰਾਵੀ ਦੀ ਜਿਹੜੀ ਮੱਝ ਵਿਖਾਵਾਂਗੇ, ਜਿਹੜੀ ਜਮਾਂਦਰੂ ਤੋਂ ਦੋ ਥਣੀ ਆ। ਅੱਜ ਤੋਂ ਕੁਝ ਦਿਨ ਪਹਿਲਾਂ ਤੁਹਾਨੂੰ ਇੱਕ ਮੋਹਰਾ ਦੀ ਮੱਝ ਵਿਖਾਈ ਸੀ, ਜਿਹੜੀ ਮੈਂ ਪਹਿਲੀ ਵਾਰੀ ਵੇਖੀ ਸੀ, ਸੁਣਿਆ ਸੀ। ਤੇ ਅੱਜ ਕੁਦਰਤੀ ਸਰਪੰਚ ਸਾਹਿਬ ਕੋਲ ਆਏ ਆ ਤੇ ਜਿਹੜੀ ਦੋ ਥਣਾਂ ਵਾਲੀ ਮੱਝ ਵਿਖਾਉਣੇ ਤੁਹਾਨੂੰ ਨੀਲੀ ਰਾਵੀ 'ਚ, ਤੇ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਹੋਰ ਸੁਣਾਓ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਤੁਸੀਂ ਸੁਣਾਓ ਜੀ, ਠੀਕ ਠਾਕ?
ਵਧੀਆ ਜੀ, ਠੀਕ ਹੈ। ਸਰਪੰਚ ਸਾਹਿਬ, ਨਾਮ ਕੀ ਆਪਣਾ ਜੀ?
ਗੁਰਭੇਜ ਸਿੰਘ, ਸਰਪੰਚ ਭੰਬਾ ਵੱਟੂ।
ਠੀਕ ਹੈ ਜੀ। ਤੇ ਆਪਣਾ ਕਿੱਥੇ ਪੈਂਦਾ ਜੀ ਪਿੰਡ?
ਇਹ ਸੈਂਟਰ 'ਤੇ ਫਾਜ਼ਿਲਕਾ ਜਲਾਲਾਬਾਦ ਜੀਟੀ ਰੋਡ ਤੇ।
ਠੀਕ ਹੈ ਜੀ। ਅੰਕਲ ਜੀ, ਫਿਰ ਨੀਲੀ ਰਾਵੀ ਦੇ ਸ਼ੁਰੂ ਤੋਂ ਹੀ ਕੰਮ ਕਰਦੇ ਰਹੇ ਆ ਜਾਂ ਕਿੱਦਾਂ ਜੀ?
ਨਹੀਂ, ਸ਼ੁਰੂ ਤੋਂ ਹੀ ਸਾਡੇ ਪਾਕਿਸਤਾਨ ਤੋਂ ਜਦੋਂ ਦਾ ਸਾਡੇ ਆਪਦੇ ਹੀ ਡੰਗਰ, ਆਪਦੇ ਡੰਗਰ ਹੈ।
ਪਿੱਛੋਂ ਹੀ ਰਵਾ ਜਿਹੜਾ ਤੁਰਿਆ। ਹਾਂਜੀ। ਤੇ ਆਪਣੇ ਕੋਲ ਕਿਹੜੀ ਬਲੱਡ ਲਾਈਨ ਦੇ ਅੰਕਲ ਜਾਨਵਰ ਰਹੇ ਆ ਪਹਿਲਾਂ?
ਪਹਿਲੋਂ ਤਾਂ ਦੋਵੇਂ ਸੀ ਤੇ ਬਾਅਦ 'ਚ ਆ ਪੱਚੀ ਵੀਹ ਕੁ ਸਾਲ ਹੋ ਗਏ ਸਾਡੇ ਕੋਲ ਇਹੀ ਹੈ।
ਅੱਛਾ ਜੀ। ਤੇ ਗਹਿਰੀ ਵਾਲੇ ਸਾਹਨ ਦੇ ਜਾਨਵਰ ਵੀ ਆਪਣੇ ਕੋਲ?
ਹਾਂ, ਉਹਦੇ ਸਾਥ ਜਾਨਵਰ ਹੈਗੇ ਸਾਡੇ ਕੋਲ।
ਠੀਕ ਹੈ ਜੀ। ਇਹ ਤੋਂ ਬਾਅਦ ਜਿਹੜਾ ਕਿ ਤੁਹਾਡੇ ਕੋਲ ਮਾਲੀ ਸੀ ਜਿਹੜਾ, ਉਹ ਗੁੱਜਰ ਲੈ ਗਏ ਸੀ, ਹੈ ਨਾ ਜੀ?
ਹਾਂ, ਲੈ ਗਏ ਸੀ ਗੁੱਜਰ।
ਉਹਦੇ ਕਹਿੰਦੇ ਜਾਨਵਰ ਚੰਗੇ ਆਏ ਵਾ ਵਾ, ਹੈ ਨਾ ਜੀ?
ਬਹੁਤ ਸੋਹਣੇ ਜਾਨਵਰ, ਦੁੱਧ ਵਾਲੇ ਆ ਜੀ।
ਤੇ ਉਹਦੀਆਂ ਧੀਆਂ ਕੋਈ?
ਆਉਂਦੀਆਂ ਧੀਆਂ ਜੀ,
ਅੱਛਾ ਜੀ, ਇੱਕ ਇਹ ਧੀ ਖੜੀ ਦੋ ਥਣਾਂ ਵਾਲੀ ਤੇ ਇੱਕ ਉਧਰ ਦੇ।
ਇੱਕ ਉਹ ਖੜੀ, ਇੱਕ ਆ।
ਸਰਪੰਚ ਸਾਹਿਬ, ਕੰਮ ਤੁਸੀਂ ਬੜਾ ਸ਼ੌਂਕ ਨਾਲ ਕੀਤਾ ਸੀ ਤੇ ਕੀ ਗੱਲ ਘਟਾ ਤਾ ਫਿਰ ਲੇਬਰ ਕਰਕੇ?
ਬਸ ਇਸ ਤਰ੍ਹਾਂ ਹੀ ਹੁਣ ਟਾਈਮ ਨਹੀਂ ਯਾਦ ਆ ਕਹਿੰਦੇ ਕਰ ਜਿਵੇਂ ਜੇ ਵਾੜ ਤੋਂ ਖੋਲ ਲਈ ਅਸੀਂ, ਉਧਰ ਰੁਝਾਨ ਹੋ ਗਿਆ ਕੋਈ ਇੱਧਰ ਜ਼ਿਮੀਂਦਾਰ ਦਾ ਕੰਮ ਹੈ, ਕੋਈ ਆਉਣ ਜਾਣ ਜ਼ਿਆਦਾ ਹੈ ਕੋਈ।
ਅੱਛਾ ਜੀ। ਹਾਂਜੀ ਹਾਂਜੀ। ਤੇ ਆਪਾਂ ਤੁਹਾਨੂੰ ਵਿਖਾਉਣੇ ਆ ਜੀ ਜਿਹੜੀ ਨੀਲੀ ਰਾਵੀ ਦੀ ਜਿਹੜੀ ਮੱਝ ਆ ਦੋ ਥਣਾਂ ਵਾਲੀ, ਤੇ ਨਾਲ ਆਪਣੇ ਡਾਕਟਰ ਸਾਹਿਬ ਆ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਹੋਰ ਡਾਕਟਰ ਸਾਹਿਬ, ਕੀ ਹਾਲ ਆ ਜੀ?
ਚੜ੍ਹਦੀ ਕਲਾ ਜੀ।
ਤੇ ਡਾਕਟਰ ਸਾਹਿਬ, ਆਪਾਂ ਚਾਰ ਥਣਾਂ ਵਾਲੀਆਂ ਮੱਝਾਂ ਬਹੁਤ ਵਿਖਾਈਆਂ ਤੇ ਅੱਜ ਆਪਾਂ ਦੋ ਥਣਾਂ ਵਾਲੀ ਨੀਲੀ ਰਾਵੀ ਵਿਖਾਈ।
ਹਾਂਜੀ, ਇਹ ਸਪੈਸ਼ਲ ਹੈ ਨੀਲੀ ਰਾਵੀ ਦੇ ਜਮਾਂਦਰੂ ਦੋ ਥਣ ਹੈ ਜੀ।
ਹਾਂਜੀ।
ਹਾਂਜੀ।
ਤੇ ਇਹਦੀ ਜਿਹੜੀ ਸੂਈ ਹੋਈ ਜਿਹੜੀ ਮੱਝ ਸੀ, ਉਹਦੀ ਵੀਡੀਓ ਵਿੱਚ ਆਪਾਂ ਐਡ ਕਰਾਂਗੇ ਡਿਸਪਲੇ ਦੇ ਵਿੱਚ, ਤੇ ਮੱਝ ਦੀ ਕੁਆਲਿਟੀ ਚੈੱਕ ਕਰਾਉਣੇ ਤੁਹਾਨੂੰ। ਮੱਝ ਤੁਸੀਂ ਦੇਖ ਸਕਦੇ ਹੋ, ਜਿਹੜੀ ਅੱਖਾਂ ਦੀ ਬਣਤਰ ਵੱਲੋਂ ਪ੍ਰੋਪਰ ਬਿਲਕੁਲ ਸਹੀ, ਸਿੰਗ ਵੀ ਕੁੰਡਾ ਆ ਤੇ ਜਿਹੜੀ ਮਾਰਕਿੰਗ ਆ ਉਹ ਵੀ ਜੈਨੂਅਨ ਜੀ ਆ। ਦੂਸਰੀ ਗੱਲ ਇਹ ਆ, ਧੁੰਨੀ ਕੋਲੀ ਤੋਂ ਸਾਫ਼ ਆ। ਤੇ ਤੁਹਾਨੂੰ ਵਿਖਾਉਣੇ ਆ ਇਹਦੇ ਜਮਾਂਦਰੂ ਦੋ ਥਣ, ਚੈੱਕ ਕਰ ਸਕਦੇ ਹੋ। ਜਿਹੜੇ ਦੋ ਥਣਾਂ ਦੇ ਵਿੱਚੋਂ ਇਹ ਦੁੱਧ ਕਿੰਨਾ ਦਿੰਦੀ ਹੈ ਜਾਂ ਇਹਦੀ ਸੂਈ ਦੀ ਸੱਜਰ ਦੀ, ਉਹ ਵੀ ਤੁਹਾਨੂੰ ਵੀਡੀਓ ਪਾ ਪਾ ਦਿਆਂਗੇ ਵਿੱਚ ਐਡ ਕਰਕੇ। ਕੁਆਲਿਟੀ ਦੇਖੋ ਇਸ ਮਹਿ ਦੇ ਵਿੱਚ। ਤੇ ਸਰਪੰਚ ਸਾਹਿਬ, ਫਿਰ ਇਹ ਇਹ ਦੋ ਥਣਾਂ ਦੇ ਵਿੱਚੋਂ ਕਿੰਨਾ ਦੁੱਧ ਦਿੰਦੀ ਰਹੀ ਹੈ ਜੀ?
ਇਹ ਪੰਦਰਾਂ ਕਿਲੋ ਦੇ ਦੇ ਜੀ ਦੋ ਟਾਈਮ ਦਾ।
ਤੇ ਪੰਦਰਾਂ ਕਿਲੋ ਦੋ ਥਣਾਂ ਦੇ ਵਿੱਚੋਂ।
ਹਾਂ, ਦੋ ਥਾਣਾ ਦਾ ਜਦ ਸੱਜਰ ਹੁੰਦੀ ਹੈ।
ਤੇ ਠੀਕ ਹੈ ਜੀ। ਹੁਣ ਇਹ
ਹੁਣ ਤਾਂ ਖੰਗੜ ਸੂਈ ਨੂੰ ਹੋ ਗਏ ਨੇ ਪੰਜ ਪੰਜ ਛੇ ਮਹੀਨੇ।
ਅੱਛਾ, ਹੁਣ ਕਿੰਨਾ ਕੁ ਦੁੱਧ ਹੈ ਇਸ ਟਾਈਮ ਇਹ ਥੱਲੇ?
ਹਾਂਜੀ, ਐਟਮ ਇਹਦਾ ਛੇ ਕਿਲੋ ਹੋਵੇਗਾ ਫਿਰ।
ਇਸ ਟਾਈਮ ਕਿੰਨਾ ਕੁ ਦੁੱਧ ਆ? ਛੇ ਕਿਲੋ। ਠੀਕ ਹੈ ਜੀ। ਤੇ ਆਹ ਕੁਆਲਿਟੀ ਦੇਖ ਲਓ, ਮੈਂ ਇਹਦੇ ਵਿੱਚ ਦੋ ਥਣ ਆ। ਤੇ ਮਾੜੀ ਜਿਹੀ ਰੋਕੀਏ ਇਹਨੂੰ, ਥਣ ਵਿਖਾਈਏ ਜੀ।
ਇੱਧਰ ਵਿਖਾ, ਇੱਥੋਂ ਇੱਥੋਂ ਦਿਸੇਗਾ। ਹਾਂ, ਟੇਢਾ ਵਿਖਾ, ਇੱਥੋਂ ਸਿੱਧਾ ਵਿਖਾ ਸੋ।
ਕੁਆਲਿਟੀ ਚੈੱਕ ਕਰ ਲਓ ਜਿਹੜੀ ਮੱਝ ਦੇ ਵਿੱਚ ਥਣ ਵੇਖੋ, ਦੋ ਥਣ ਆ।
ਬਿਲਕੁਲ ਜਮਾਂਦਰੂ ਦੋ ਥਣ ਆ, ਇਹਦੇ ਵਿੱਚ ਕੋਈ ਇਹ ਨਹੀਂ ਵੀ ਜਾਂ ਥਣ ਖਰਾਬ ਹੋ ਗਏ ਜਾਂ ਕਿਸ ਤਰ੍ਹਾਂ, ਇਹ ਸ਼ੁਰੂ ਤੋਂ ਹੀ ਦੋ ਥਣਾਂ ਦੀ ਆ।
ਕੁਦਰਤ ਵੱਲੋਂ।
ਕੁਦਰਤ ਵੱਲੋਂ ਜਿਹੜੀ ਇਹ ਦੋ ਥਾਣੀ ਆ ਮੱਝ, ਤੇ ਕੁਆਲਿਟੀ ਬਹੁਤ ਚੰਗੀ ਲੱਗੀ ਇਸ ਮੈਂਹ ਦੇ ਵਿੱਚ, ਬਹੁਤ ਸਾਫ ਸੁਥਰੀ ਮੈਂਹ ਆ, ਹੱਡਾਂ ਹੁੱਡਾਂ ਦੀ ਵੀ ਖੁੱਲੀ ਆ ਬਿਲਕੁਲ। ਤੇ ਜਿਹੜੀ ਪਿੱਛੋਂ ਤੁਹਾਨੂੰ ਮੈਂ ਵਿਖਾਉਣਾ ਜੀ, ਇਹ ਮੱਝ ਜਿਹੜੀ ਹੈਗੀ ਦੂਰੇ ਖੁੱਡੇ ਦੀ, ਜਿਹੜੀਆਂ ਮੱਝਾਂ ਬਹੁਤ ਘੱਟ ਵੇਖੀਆਂ ਆਪਾਂ, ਦੂਰੇ ਖੁੱਡੇ ਦੀਆਂ ਮੱਝਾਂ ਬਹੁਤ ਘੱਟ ਵੇਖੀਆਂ। ਪਿਛਲੇ ਹਿੱਸੇ ਦੀ ਚੌੜਾਈ ਬਹੁਤ ਆ ਮੈਂਹ ਦੇ ਵਿੱਚ। ਤੇ ਹੋਰ ਵੀ ਹੈਗੇ ਜਾਨਵਰ, ਆਪਾਂ ਉਹ ਵੀ ਤੁਹਾਨੂੰ ਵਿਖਾਉਣੇ ਆ।
ਹਾਂਜੀ,
ਆਇਓ ਸਰਪੰਚ ਸਾਹਿਬ। ਤੇ ਇਹ ਮੱਝ ਕਿਹੜੇ ਸਾਹਨ ਦੀ ਹੈ ਜੀ?
ਇਹ ਵੀ ਉਸੇ ਦੀ ਜਿਹੜੇ ਗੁੱਜਰਾਂ ਦਿੱਤਾ ਜੀ,
ਅੱਛਾ ਜੀ, ਇਹ ਵੀ ਉਸੇ ਸਾਹਨ ਦੀ ਹੈ ਜੀ।
ਉਸੇ ਸਾਨ ਦੀ।
ਤੇ ਇਹ ਫਿਰ ਕਿਵੇਂ ਦੁੱਧ ਵੱਲੋਂ ਕਿਵੇਂ ਤੁਸੀਂ ਨੀਲੀ ਰਾਵੀ ਕਿਵੇਂ ਦੁੱਧ ਵੱਲੋਂ ਕਿਵੇਂ ਠੰਡੀ ਸੀਲ?
ਇਹ ਠੰਡੀ ਸੀਲ ਇਹਦੀ ਪੰਦਰਾਂ ਤੋਂ ਲੈ ਕੇ ਵੀਹ ਲੀਟਰ ਤੱਕ ਦੇ ਜਾਂਦੀ ਸੱਜਰ ਦੁੱਧ।
ਅੱਛਾ ਜੀ, ਇਹਦੇ ਵਿੱਚ ਇੱਕ ਤੁਸੀਂ ਖੂਬੀ ਦੱਸਦੇ ਪਏ ਸੀ ਵੀ ਇਹਨੂੰ ਅਸੀਂ ਲੇਟ ਹੀ ਲਵਾਉਣੇ ਆ।
ਹਾਂ, ਇਹ ਲੰਮਾ ਟਾਈਮ ਮਿਲਦੀ।
ਅੱਛਾ ਜੀ, ਲੰਮਾ ਟਾਈਮ ਮਿਲੀ ਜਾਂਦੀ ਪਰ ਵੀ ਗਾਵਾਂ ਵਾਲਾ ਹਿਸਾਬ ਆ ਜੀ, ਵੀ ਕਈ ਵਾਰੀ ਆਪਾਂ ਗਾਵਾਂ ਨਹੀਂ ਬਣਦੀਆਂ ਤੇ ਫਿਰ ਉਹ ਲੰਮਾ ਟਾਈਮ ਦੁੱਧ ਦੁੱਧ ਦਿੰਦੀਆਂ ਰਹਿੰਦੀਆਂ।
ਹਾਂ, ਡੇਢ ਸਾਲ ਤੋਂ ਉੱਤੇ ਲੰਘ ਜਾਂਦੀ। ਹਾਂ, ਗਾਵਾਂ ਵਾਲਾ ਸਾਹਿਬ। ਹਾਂ ਹਾਂ, ਡੇਢ ਸਾਲ ਤੱਕ ਮਿਲ ਜਾਂਦੀ।
ਤੇ ਨੀਲੀ ਰਾਵੀ ਦੀ ਇਹ ਖਾਸੀਅਤ ਤੁਸੀਂ ਵੇਖ ਲਓ ਵੀ ਜਿਹੜਾ ਦੁੱਧ ਇਹ ਲੰਮਾ ਟਾਈਮ ਹੀ ਦਿੰਦੀ ਰਹਿੰਦੀ ਆ। ਸਰਪੰਚ ਸਾਹਿਬ ਹੁਣੀ ਕਹਿੰਦੇ ਵੀ ਅਸੀਂ ਨਾ ਇਹਨੂੰ ਲਵਾਉਂਦੇ ਨਹੀਂ, ਵੀ ਜੇ ਉਦੋਂ ਲਵਾਈ ਦੀ ਜਦੋਂ ਦੂਜੀਆਂ ਮੱਝਾਂ ਬਣ ਜਾਂਦੀਆਂ। ਤੇ ਨਾਲ ਇੱਕ ਝੋਟੀ ਖੜੀ ਨਿੱਕੀ, ਉਹ ਵੀ ਚੈੱਕ ਕਰ ਸਕਦੇ ਹੋ, ਤੇ ਇੱਕ ਕੱਟਾ ਵਾ, ਤੇ ਨਾਲ ਅੰਦਰ ਵੀ ਜਿਹੜੇ ਹੋਰ ਵੀ ਜਾਨਵਰ ਖੜੇ ਹੋਏ ਆ। ਤੇ ਸਰਪੰਚ ਸਾਹਿਬ ਧੰਨਵਾਦ ਜੀ ਸਮਾਂ ਦੇਣ ਲਈ ਤੇ ਮਿਹਰਬਾਨੀ ਜੀ।
ਧੰਨਵਾਦ ਤੁਹਾਡਾ ਤੇ ਜੀ ਆਇਆਂ ਨੂੰ ਇੱਥੇ ਆਇਆਂ ਨੂੰ, ਮਿਹਰਬਾਨੀ।
ਅਸੀਂ ਚਲੋ ਆਏ ਤਾਂ ਅਸੀਂ ਆਖਿਆ ਨੇੜੇ ਆ ਕਿਤੇ ਪਿੰਡ, ਪਰ ਕੰਮ ਦੂਰ ਹੀ ਸੀਗਾ, ਹੌਲੀ ਹੌਲੀ ਪਹੁੰਚਦੇ ਇੱਥੇ ਪਹੁੰਚ ਗਏ ਹਾਂ ਤੁਹਾਡੇ ਕੋਲ।
ਅੱਛਾ, ਚਲੋ ਵਧੀਆ ਹੋ ਗਿਆ ਗੇੜਾ ਮਾਰ ਲਿਆ ਤੁਸੀਂ, ਦਰਸ਼ਨ ਹੋ।
ਹਾਂਜੀ, ਤੇ ਮਿਹਰਬਾਨੀ ਜੀ, ਧੰਨਵਾਦ। ਧੰਨਵਾਦ ਡਾਕਟਰ ਸਾਹਿਬ ਤੁਹਾਡਾ ਵੀ।
ਧੰਨ।
ਓਕੇ ਜੀ।